ਤੇ ਸਾਡੀ ਇਸ਼ੂ ਇਹ ਸੀਗੀ, ਆਪਾਂ ਕਿਸੇ ਹੋਰ ਨੇ ਕੰਪਲੇਂਟ ਕੀਤੀ ਸੀਗੀ ਫਰਾਡ ਦੀ, ਤੇ ਸਾਡਾ ਥੱਲੇ ਕਾਫੀ ਫੋਰਥ, ਫਿਫਥ, ਸਿਕਸਥ ਲੇਅਰ ਤੇ ਸਾਡਾ ਨਾਂ ਸ਼ੋ ਹੋ ਰਿਹਾ ਸੀ, ਸਾਡੇ ਅਕਾਊਂਟ ਸੀ ਫਰੀਜ਼ ਹੋ ਗਏ। ਰਿਪੋਰਟ ਸੀਗੀ ਤਰਨ ਤਾਰਨ ਤੋਂ, ਪਰ ਮਨਪ੍ਰੀਤ ਨੇ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਸਾਡੇ ਇੰਨੇ ਲੋਕ ਉੱਥੇ ਸੀਗੇ ਇਕੱਠੇ ਹੋਏ ਹੋਏ, ਬਟ ਲੇਕਿਨ ਸ਼ੀ ਡੈਲਟ ਵਿਦ ਐਵਰੀ, ਹਰ ਇੱਕ ਨਾਲ ਇਹਨੇ ਬੜੇ ਪ੍ਰੋਫੈਸ਼ਨਲ ਤੌਰ ਤਰੀਕੇ ਨਾਲ ਗੱਲਬਾਤ ਕੀਤੀ, ਸਾਡਾ ਮਸਲਾ ਵੀ ਸੁਲਝਾਇਆ, ਸਾਡੇ ਬਹੁਤ ਹੈਡੇਕਸ ਖਤਮ ਕੀਤੀਆਂ। ਤੇ ਪੁਲਿਸ ਨੂੰ ਕੋਈ ਐਪਰੀਸ਼ੀਏਟ ਨਹੀਂ ਕਰਦਾ। ਬਾ- ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਇਸ ਅ- ਇਹਨਾਂ ਦੇ ਬ੍ਰਾਂਚ ਤੁਹਾਡੀ ਹੈਗੀ ਹੈ ਸਾਈਬਰ ਦੀ, ਆ ਕੇ ਦੇਖੋ police the real example of good policemanship in my opinion. ਬਹੁਤ ਵਧੀਆ ਲੱਗਾ ਜੀ ਆ ਮਿਲ ਕੇ, thank you. ਤੇ ਸਾਡੀ ਇਸ਼ੂ ਇਹ ਸੀਗੀ, ਆਪਾਂ ਕਿਸੇ ਹੋਰ ਨੇ ਕੰਪਲੇਂਟ ਕੀਤੀ ਸੀਗੀ ਫਰਾਡ ਦੀ, ਤੇ ਸਾਡਾ ਥੱਲੇ ਕਾਫੀ ਫੋਰਥ, ਫਿਫਥ, ਸਿਕਸਥ ਲੇਅਰ ਤੇ ਸਾਡਾ ਨਾਂ ਸ਼ੋ ਹੋ ਰਿਹਾ ਸੀ, ਸਾਡੇ ਅਕਾਊਂਟ ਸੀ ਫਰੀਜ਼ ਹੋ ਗਏ। ਰਿਪੋਰਟ ਸੀਗੀ ਤਰਨ ਤਾਰਨ ਤੋਂ, ਪਰ ਮਨਪ੍ਰੀਤ ਨੇ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਸਾਡੇ ਇੰਨੇ ਲੋਕ ਉੱਥੇ ਸੀਗੇ ਇਕੱਠੇ ਹੋਏ ਹੋਏ, ਬਟ ਲੇਕਿਨ ਸ਼ੀ ਡੈਲਟ ਵਿਦ ਐਵਰੀ, ਹਰ ਇੱਕ ਨਾਲ ਇਹਨੇ ਬੜੇ ਪ੍ਰੋਫੈਸ਼ਨਲ ਤੌਰ ਤਰੀਕੇ ਨਾਲ ਗੱਲਬਾਤ ਕੀਤੀ, ਸਾਡਾ ਮਸਲਾ ਵੀ ਸੁਲਝਾਇਆ, ਸਾਡੇ ਬਹੁਤ ਹੈਡੇਕਸ ਖਤਮ ਕੀਤੀਆਂ। ਤੇ ਪੁਲਿਸ ਨੂੰ ਕੋਈ ਐਪਰੀਸ਼ੀਏਟ ਨਹੀਂ ਕਰਦਾ। ਬਾ- ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਇਸ ਅ- ਇਹਨਾਂ ਦੇ ਬ੍ਰਾਂਚ ਤੁਹਾਡੀ ਹੈਗੀ ਹੈ ਸਾਈਬਰ ਦੀ, ਆ ਕੇ ਦੇਖੋ police the real example of good policemanship in my opinion. ਬਹੁਤ ਵਧੀਆ ਲੱਗਾ ਜੀ ਆ ਮਿਲ ਕੇ, thank you.